ਸ਼੍ਰੋਮਣੀ ਕਮੇਟੀ ਦੇ ਕੋ ਸੇਵਾਦਾਰਾਂ ਦੇ ਨਾਲ ਸਾਡੀ ਗੱਲ ਹੋਈ ਆ ਉਹ ਦੱਸਦੇ ਨੇ ਕਿ ਜੀ 18 ਤਰੀਕ ਨੂੰ ਬਹੁਤ ਵੱਡਾ ਫੈਸਲਾ ਲੈਣ ਜਾ ਰਿਹਾ ਜਥੇਦਾਰ ਕਰਨ ਜਾ ਰਿਹਾ ਜੁਰਮਾਨਾ ਬਾਦਲਾ ਨੂੰ ਜੁਰਮਾਨਾ ਕਰੂਗਾ ਲੋਕਾਂ ਦੇ ਅੱਖੀ ਘੱਟਾ ਪਾਊਗਾ ਬਾਦਲਾ ਨੇ ਜਿੰਨੇ ਵੀ ਪਾਪ ਕੀਤੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਸਾਨੀਆਂ ਦਾ ਕਤਲ ਆਮ ਉਹ ਸਭ ਨੂੰ ਪਤਾ ਬਾਦਲਾਂ ਦੇ ਪਾਪ ਪਾਪਾਂ ਦਾ ਸਾਰਿਆਂ ਨੂੰ ਪਤਾ ਪਰ ਸਾਰੇ ਪਾਪਾਂ ਦੇ ਉੱਪਰ ਕੀਮਤ ਲਾ ਦੇਣੀ ਆ ਜੱਥੇਦਾਰ ਨੇ ਇਹ ਕੀਮਤ ਵਾਲਾ ਜਿਹੜਾ ਕੰਮ ਆ ਇਹ ਕਾਲ ਤੱਕ ਸਭ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਹੋਣਾ ਕਿ ਜੀ ਪੈਸਿਆਂ ਦੇ ਨਾਲ ਸਭ ਕੁਝ ਖਰੀਦ ਲਿਆ ਇਹ ਕੁਸ ਹੋਣ ਜਾ ਰਿਹਾ 18 ਤਰੀਕ ਨੂੰ ਤੁਸੀਂ ਸੁਣ ਲੈਣਾ ਇਹ ਫੈਸਲੇ ਆਉਣਗੇ ਇੱਥੇ ਫਿਰ ਇਹੀ ਕਹਿ ਸਕਦੇ ਆ ਕਿ ਕਾਲ ਤਖਸਬ ਦਾ ਜਥੇਦਾਰ ਨਹੀਂ ਫੈਸਲੇ ਲੈ ਰਿਹਾ ਫੈਸਲੇ ਕੌਣ ਲੈ ਰਿਹਾ ਵਜੀਰ ਖਾਨ ਦਾ ਚੇਲਾ ਕਾਲ ਤਖਸਬ ਦੇ ਤਖਤ ਤੇ ਖੜ ਕੇ ਜਿਹੜਾ ਜਥੇਦਾਰ ਫੈਸਲੇ ਲਾਊਗਾ ਉਹ ਤਾਂ ਫੈਸਲੇ ਇਸ ਤਰੀਕੇ ਦੇ ਹੋਣਗੇ ਬਈ ਬਾਦਲ ਤੇ ਬਾਦਲਾਂ ਦਾ ਜਿੰਨਾ ਵੀ ਲਾਣਾ ਲਾਣਾ ਮਤਲਬ ਜਿੰਨੇ ਵੀ ਉਸ ਸਮੇਂ ਸਰਕਾਰ ਦੇ ਵਿੱਚ ਸੀਗੇ ਚੋਰ ਚੱਕੇ ਗੁਰਦਾਰੇ ਦੀ ਕਮੇਟੀ ਚੋਂ ਬਾਹਰ ਕੱਢਿਆ ਜਾਂਦਾ ਕਦੇ ਵੀ ਇਹਨਾਂ ਇਹ ਮੈਂਬਰ ਵੀ ਨਹੀਂ ਬਣ ਸਕਦੇ ਗੁਰਦਵਾਰੇ ਦੀ ਕਮੇਟੀ 'ਚ ਨਾ ਮੈਂਬਰ ਬਣ ਸਕਦੇ ਨੇ ਨਾ ਕੋਈ ਅਹੁਦਾ ਲੈ ਸਕਦੇ ਨੇ ਇਹ ਗੁਰਦਵਾਰੇ ਦੇ ਵਿੱਚੋਂ ਇਹਨਾਂ ਨੂੰ ਬਿਲਕੁਲ ਹੀ ਕੱਢਿਆ ਜਾਂਦਾ ਬਾਦਲਾਂ ਨੂੰ ਤੇ ਬਾਦਲ ਲਾਣੇ ਨੂੰ ਇਹ ਫੈਸਲਾ ਲੈਣਾ ਸੀ ਤਾਕਤ ਦੇ ਜਥੇਦਾਰ ਨੇ ਕਾਲ ਤੱਕ ਸਭ ਦੇ ਜਥੇਦਾਰ ਨੇ ਜੇ ਜਥੇਦਾਰ ਹੁੰਦਾ ਪਰ ਇਹ ਉਹ ਅਹੁਦਾ ਨਹੀਂ ਨਿਭਾ ਰਿਹਾ ਇਹ ਵਜ਼ੀਰ ਖਾਨ ਵਾਲੀ ਡਿਊਟੀ ਕਰ ਰਿਹਾ ਜਿੱਦਾਂ ਵਜ਼ੀਰ ਖਾਨ ਫੈਸਲੇ ਲੈਂਦਾ ਸੀ ਉਸ ਤਰੀਕੇ ਦੇ ਇਹ ਬਾਦਲਾਂ ਦਾ ਜਥੇਦਾਰ ਫੈਸਲੇ ਲੈਂਦਾ ਜਿੱਦਾਂ ਦੇ ਫੈਸਲੇ ਵਜ਼ੀਰ ਖਾਨ ਲੈਂਦਾ ਸੀ ਉਸ ਤਰ੍ਹਾਂ ਦੇ ਫੈਸਲੇ ਹੁਣ ਇਹ ਲੈਂਦਾ ਜਿਸ ਵਿੱਚ ਦੀਰਘ ਵਿਚਾਰਾਂ ਕਰਕੇ ਹੇਠ ਲਿਖੇ ਅਨੁਸਾਰ ਫੈਸਲੇ ਕੀਤੇ ਗਏ ਪਰ ਫੈਸਲੇ ਦੇ ਤਾਂ ਬਿਲਕੁਲ ਉਹੀ ਨੇ ਜੋ ਬਾਦਲਾਂ ਨੇ ਕਿਹਾ ਜਥੇਦਾਰ ਕਾਲ ਤੱਕ ਸਾਹਬ ਦਾ ਨਹੀਂ ਹੈਗਾ ਕਿਉਂਕਿ ਮੁਗਲ ਤਾਂ ਸਾਡਾ ਇਤਿਹਾਸ ਨੂੰ ਬੇ ਇਤਿਹਾਸ ਕਰਨ ਦੇ ਲਈ ਆਏ ਨੇ ਨਾ ਇਹ ਮੁਗਲ ਨੇ ਸਿੱਖਾਂ ਦੇ ਕੱਪੜਿਆਂ ਦੇ ਵਿੱਚ ਸਿੱਖਾਂ ਦੇ ਬਾਣੇ ਵਿੱਚ ਮੁਗਲ ਹੀ ਮਰ ਕੇ ਆਏ ਹੋਏ ਨੇ ਇਹ ਸਾਰੇ ਮੁਗਲ ਨੇ ਮੁਗਲ ਇਹ ਮੁਗਲ ਕੀ ਬੋਲਣਗੇ ਮੁਗਲਾਂ ਤੋਂ ਤੁਸੀਂ ਕੀ ਆਸ ਰੱਖੋਗੇ ਕਿ ਮੁਗਲ ਬੋਲਣਗੇ ਮੁਗਲ ਬੋਲਣਗੇ ਜੇ ਇਹ ਜੱਥੇਦਾਰ ਕਹਾਉਂਦਾ ਇਹਨੂੰ ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਇਹ ਵੀਡੀਓ ਦੇਖ ਕੇ ਗੁਰੂ ਦੀਏ ਸੰਗ ਤੇ ਤੁਸੀਂ ਦਰਸ਼ਨ ਕਰੋ ਸ੍ਰੀ ਗੁਰੂ 10ਵੇਂ ਪਾਸ਼ਾ ਜੀ ਦੇ ਖੰਡੇ ਦੇ ਸਿੰਘ ਦੇ ਹੱਥ ਚ ਫੜਿਆ ਹੋਇਆ ਤੁਹਾਨੂੰ ਦਿਖਾ ਰਹੇ ਆ ਟੀਵੀ ਦੀ ਸਕਰੀਨ ਵੱਲ ਨੂੰ ਦੇਖੋ ਇਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ ਦੂਜੇ ਪਾਸੇ ਸ੍ਰੀ ਗੁਰੂ 10ਵੇਂ ਪਾਸ਼ਾ ਜੀ ਦਾ ਨਿਸ਼ਾਨ ਸਾਹਿਬ ਆ ਜੋ ਆਪਣੇ ਖਾਲਸੇ ਨੂੰ ਬਖਸਿਆ ਸੀਗਾ ਇਹ ਕਾਲ ਤੱਕ ਸਾਹਿਬ ਦੇ ਉੱਤੇ 1930 ਤੋਂ ਪਹਿਲਾਂ ਚੜਿਆ ਹੁੰਦਾ ਸੀ ਉਹ ਤੋਂ ਬਾਅਦ ਬ੍ਰਿਟਿਸ਼ ਹਕੂਮਤ ਨੇ ਤਾਰ ਦਿੱਤਾ ਹੁਣ ਜਿਹੜਾ ਥੱਲੇ ਲੋਗੋ ਆ ਇਹ ਬ੍ਰਿਟਿਸ਼ ਹਕੂਮਤ ਦਾ ਲੋਗੋ ਆ ਪਟਿਆਲੇ ਵਾਲੇ ਕੰਜਰਾਂ ਦਾ ਲੋਗੋ ਆ ਇਹਦੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਤੇ ਜੁੱਤੀਆਂ ਮਾਰ ਰਹੇ ਆ ਇਹਦੇ ਸਾਹਮਣੇ ਇਹ ਕਹਿੰਦਾ ਮੈਂ ਜੱਥੇਦਾਰ ਆ ਜੇ ਤਾਂ ਜੱਥੇਦਾਰ ਆ ਫੇਰ ਤਾਂ ਬੋਲੇ ਜੇ ਵਜ਼ੀਰ ਖਾਨ ਦੀ ਕੁਰਸੀ ਤੇ ਬੈਠਾ ਵਜ਼ੀਰ ਖਾਨ ਦਾ ਚੇਲਾ ਫੇਰ ਇਹਨੇ ਕੀ ਬੋਲਣਾ ਫੇਰ ਤਾਂ ਇਹਨੇ ਬੋਲਣਾ ਹੀ ਨਹੀਂ ਕਿਉਂਕਿ ਵਜੀਰ ਖਾਨ ਤਾਂ ਸਾਡਾ ਇਤਿਹਾਸ ਬਰਬਾਦ ਕਰਨ ਲਈ ਆਇਆ ਨਾ ਦੁਬਾਰਾ ਸਿੱਖਾਂ ਦੇ ਬਾਣੇ 'ਚ ਸਿੱਖਾਂ ਦੇ ਚੋਲੇ 'ਚ ਫੇਰੇ ਕੀ ਬੋਲੂਗਾ ਹੁਣ ਹੈਰਾਨੀ ਦੀ ਗੱਲ ਇਹ ਆ ਕਿ ਕਿੰਨੀਆਂ ਜਥੇਬੰਦੀਆਂ ਨੇ ਥੋਂ ਥੋਂ ਬੜਾਈ ਬੈਠੇ ਨੇ ਇਸ ਸਿੱਖਾਂ ਦੀ ਜਥੇਬੰਦੀਆਂ ਅਸੀਂ ਸਿੱਖਾਂ ਦੀ ਜਥੇਬੰਦੀਆਂ ਕਿੰਨੀਆਂ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ ਇਸ ਤਰੀਕੇ ਦੀ ਹਰ ਰੋਜ਼ ਵੀਡੀਓ ਪਾਈ ਜਾਂਦੀ ਆ 5 ਸਾਲਾਂ ਤੋਂ ਇਸ ਤਰ੍ਹਾਂ ਦੀ ਵੀਡੀਓ 5 ਸਾਲਾਂ ਤੋਂ ਪਾਈ ਜਾਂਦੀ ਆ ਕੀ ਹੋ ਗਿਆ ਇਹਨਾਂ ਨੂੰ ਜਿਹਦੇ ਤੇ ਜੁੱਤੀ ਲਾਈ ਆ ਇਹ ਸਾਡੇ 10ਾਂ ਗੁਰੂਆਂ ਚੋਂ ਕਿਸ ਗੁਰੂ ਦਾ ਖੰਡਾ ਦੂਜੇ ਪਾਸੇ ਦਿਖਾਇਆ ਜਾਂਦਾ ਸ੍ਰੀ ਗੁਰੂ 10ਵੇਂ ਪਾਸਾ ਜਿਹਦਾ ਖੰਡਾ ਜਿਹੜਾ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਜਿਸ ਖੰਡੇ ਦੇ ਨਾਲ ਖਾਲਸਾ ਪੰਥ ਸਾਜਿਆ ਸੀ ਇੱਕ ਨੂੰ ਦਿਖਾਇਆ ਜਾਂਦਾ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਜੋ ਕਾਲ ਤੱਕ ਸਾਹਬ ਤੇ ਝੂਲਦਾ ਹੁੰਦਾ ਸੀ 1930 ਤੋਂ ਪਹਿਲਾਂ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾ ਥੱਲੇ ਕਿਟਾਰ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਜੋ ਬਖਸਿਆ ਸੀ ਆਪਣੇ ਖਾਲਸੇ ਨੂੰ ਜੋ ਕਾਲ ਤੱਕ ਸਾਹਬ ਤੇ ਝੂਲਦਾ ਹੁੰਦਾ ਸੀ ਉਹ ਇਨਸਾਨ ਸਾਹਿਬ ਨੂੰ ਤਾਰਿਆ ਬ੍ਰਿਟਿਸ਼ ਹਕੂਮਤ ਨੇ ਗੁੰਡਿਆਂ ਨੇ ਕਿਉਂ ਤਾਰਿਆ ਕਿਉਂਕਿ ਜਦੋਂ ਵੀ ਕੋਈ ਮੁਲਕ ਦੂਜੇ ਮੁਲਕ ਤੇ ਕਬਜ਼ਾ ਕਰਦਾ ਪਹਿਲਾਂ ਉਹਨਾਂ ਦੀਆਂ ਨਿਸ਼ਾਨੀਆਂ ਖਤਮ ਕਰਦਾ ਉਹਨਾਂ ਦੇ ਨਿਸ਼ਾਨ ਖਤਮ ਕਰਦਾ ਇਵੇਂ ਜਿਵੇਂ ਸਾਡੇ ਗੁਰੂਆਂ ਦੇ ਨਿਸ਼ਾਨ ਖਤਮ ਕੀਤੇ ਬ੍ਰਿਟਿਸ਼ ਹਕੂਮਤ ਨੇ ਤੁਸੀਂ ਅੱਜ ਤੱਕ ਉਹ ਨਿਸ਼ਾਨ ਸਾਹਿਬ ਨਹੀਂ ਗੁਰੂਆਂ ਦਾ ਚੜਾ ਸਕੇ ਗੁਰਦੁਆਰਿਆਂ ਤੇ ਅੱਜ ਤੁਹਾਨੂੰ ਲਲਕਾਰ ਕੇ ਬੋਲਦੇ ਆ ਕਿ ਜੁੱਤੀ ਲਾਉਣਿਆਂ ਅਸੀਂ ਬ੍ਰਿਟਿਸ਼ ਹਕੂਮਤ ਦੇ ਝੰਡੇ ਉੱਤੇ ਉਹ ਪਟਿਆਲੇ ਵਾਲੇ ਕੰਜਰਾਂ ਦੇ ਝੰਡੇ ਉੱਤੇ ਜੁੱਤੀ ਲਾਉਨੇ ਆ ਉਹ ਝੰਡਾ ਤੁਸੀਂ ਗੁਰਦੁਆਰਿਆਂ 'ਚ ਚੜਾਇਆ ਆ ਆ ਦੇਖੋ ਤੁਹਾਡੇ ਸਾਹਮਣੇ ਜੁੱਤੀ ਲਾਉਨੇ ਆ ਕੋਈ ਦੁਨੀਆ ਤੇ ਗੁਰਦੁਆਰੇ ਦੀ ਕਮੇਟੀ ਬੋਲਦੀ ਆ ਵੀ ਕਿਉਂ ਜੁੱਤੀ ਲਾਉਨੇ ਆ ਓਏ ਤੁਸੀਂ ਇਹ ਸਾਡੇ ਗੁਰਦੁਆਰੇ 'ਚ ਝੰਡਾ ਚੜਾਇਆ ਹੋਇਆ ਇਹ ਤੇ ਜੁੱਤੀ ਕਿਉਂ ਲਾਉਨੇ ਹੋ ਉਹ ਤੁਸੀਂ ਬੋਲਦੇ ਹੋ ਕਿਉਂਕਿ ਝੂਠੇ ਹੋ ਕੀ ਬੋਲੋ ਕਦੇ ਝੂਠਾ ਵੀ ਬੋਲਦਾ ਹੁੰਦਾ ਕਦੇ ਕੋਈ ਬੇਈਮਾਨ ਵੀ ਬੋਲਦਾ ਹੁੰਦਾ ਕਦੇ ਕੋਈ ਬੇਗੈਰਤ ਵੀ ਬੋਲਦਾ ਹੁੰਦਾ ਕਦੇ ਕੋਈ ਬੇਸ਼ਰਮ ਵੀ ਬੋਲਦਾ ਹੁੰਦਾ ਕਦੇ ਕੋਈ ਬੇਹਿਆਬ ਵੀ ਬੋਲਦਾ ਹੁੰਦਾ ਇਹ ਕੁਆਲਿਟੀਆਂ ਤੁਹਾਡੇ ਵਿੱਚ ਨੇ ਅੱਜ ਇਹ ਕੁਆਲਿਟੀਆਂ ਤੁਹਾਡੇ ਵਿੱਚ ਨੇ ਤਾਂ ਤੁਸੀਂ ਬੋਲਦੇ ਨਹੀਂ ਜੁੱਤੀ ਲਾਈ ਤੇ ਵੀ ਨਹੀਂ ਬੋਲਦੇ ਬੇਗੈਰਤੋਂ ਬੇਗੈਰਤੋਂ ਬੇਸ਼ੁਕਰਿਓਂ ਕਿਉਂਕਿ ਪਰਮਾਤਮਾ ਦਾ ਸ਼ੁਕਰ ਨਹੀਂ ਤੁਸੀਂ ਕੀਤਾ ਨਹੀਂ ਬੋਲੇ ਅੱਜ ਤੁਹਾਡੀ ਬੇਇੱਜ਼ਤੀ ਹੋ ਰਹੀ ਆ ਪੂਰੀ ਦੁਨੀਆ ਤੇ ਕਿਉਂਕਿ ਸੱਚ ਦਾ ਕਬਜ਼ਾ ਪੂਰੀ ਦੁਨੀਆ ਤੇ ਅੱਜ ਵੀ ਸੱਚ ਹੈਗਾ ਇਹ ਤੁਹਾਨੂੰ ਦਿਖਾਤਾ ਕਿ ਅੱਜ ਵੀ ਸੱਚ ਹੈਗਾ ਵੇਖੋ ਸ੍ਰੀ ਗੁਰੂ ਦਸਵੇਂ ਪਾਸ਼ਾ ਦਾ ਨਿਸ਼ਾਨ ਸਾਹਿਬ ਅੱਜ ਵੀ ਦੁਨੀਆ ਤੇ ਆ ਵੇਖੋ ਵੇਖੋ ਆਪਣੀਆਂ ਅੱਖਾਂ ਦੇ ਨਾਲ ਦੂਜੇ ਪਾਸੇ ਪਟਿਆਲੇ ਵਾਲਿਆ ਝੰਡੇ ਦੇ ਉੱਪਰ ਜੁੱਤੀਆਂ ਲੱਗ ਰਹੀਆਂ ਨੇ ਕੋਈ ਬੋਲਦਾ ਦੁਨੀਆ ਤੇ ਇਹ ਆ ਸੱਚ ਦਾ ਕਬਜ਼ਾ ਸੱਚ ਹਮੇਸ਼ਾ ਜਿਉਂਦਾ ਰਹਿੰਦਾ ਝੂਠ ਦਾ ਹਮੇਸ਼ਾ ਖਾਤਮਾ ਹੁੰਦਾ ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ ਝੂਠ ਬੋਲਣ ਵਾਲਿਆਂ ਦਾ ਖਾਤਮਾ ਹੁੰਦਾ ਜਿਨ੍ਹਾਂ ਨੇ ਝੂਠੇ ਝੰਡੇ ਨੂੰ ਨਿਸ਼ਾਨ ਸਾਹਿਬ ਬਣਾ ਕੇ ਬੇਸ ਕੀਤਾ ਗੁਰਦੁਆਰਿਆਂ ਦੇ ਵਿੱਚ ਅੱਜ ਉਹਨਾਂ ਦਾ ਖਾਤਮਾ ਹੁੰਦਾ ਅੱਜ ਉਹਨਾਂ ਦਾ ਖਾਤਮਾ ਹੁੰਦਾ ਅੱਜ ਉਹਨਾਂ ਦਾ ਖਾਤਮਾ ਹੋ ਗਿਆ ਖਾਤਮਾ ਹੋ ਗਿਆ ਕਿਉਂਕਿ ਬੋਲਦੇ ਨਹੀਂ ਜਦ ਨਾ ਬੋਲੇ ਸਮਝ ਲਓ ਕਿ ਖਾਤਮਾ ਹੋ ਗਿਆ ਉਹ ਖਤਮ ਹੋ ਚੁੱਕੇ ਨੇ ਉਹਨਾਂ ਦਾ ਖਾਤਮਾ ਹੋ ਗਿਆ ਅੱਜ ਥੋੜਾ ਖਾਤਮਾ ਹੋ ਗਿਆ ਪੂਰੀ ਦੁਨੀਆ ਦੇ ਸਾਹਮਣੇ ਪੂਰੀ ਦੁਨੀਆ ਦੇ ਸਾਹਮਣੇ ਅੱਜ ਸੱਚ ਦਾ ਬੋਲ ਵਾਲਾ ਪੂਰੀ ਦੁਨੀਆ ਦੇ ਸਾਹਮਣੇ ਅੱਜ ਝੂਠ ਮਰ ਗਿਆ ਇਸ ਦੁਨੀਆ ਦੇ ਸਾਹਮਣੇ ਝੂਲਦਾ ਨਾ ਸ੍ਰੀ ਗੁਰੂ ਦਸਵੇਂ ਪਾਸਾ ਜੀ ਦਾ ਪਵਿੱਤਰ ਨਿਸ਼ਾਨ ਸਾਹਿਬ ਓਏ ਪਟਿਆਲੇ ਵਾਲੇ ਕੰਜਰਾਂ ਦੇ ਝੰਡਿਆਂ ਦੇ ਉੱਤੇ ਲੱਗ ਰਹੀਆਂ ਇਹ ਨਾ ਜੁੱਤੀਆਂ ਅੱਜ ਕੋਈ ਮਰਦਾ ਬੋਲਦਾ ਇਸ ਦੁਨੀਆ ਤੇ ਨਹੀਂ ਬੋਲਦਾ ਕਿਉਂਕਿ ਮਰਦੇ ਕਦੇ ਨਹੀਂ ਬੋਲਦੇ ਹੁੰਦੇ ਸਾਚੀ ਹਮੇਸ਼ਾ ਗੱਜਦਾ ਦੁਨੀਆ ਦੇ ਉੱਤੇ ਜੇ ਤੁਸੀਂ ਸੱਚੇ ਬਣਦੇ ਤਾਂ ਪੂਰੀ ਦੁਨੀਆ ਦਾ ਸਿਰ ਝੁਕਣਾ ਸੀ ਤੁਹਾਡੇ ਅੱਗੇ ਅੱਜ ਵੀ ਤੁਸੀਂ ਸੱਚੇ ਬਣ ਜੋ ਉਹ ਦਿਨ ਦੂਰ ਨਹੀਂ ਜਦ ਦੁਨੀਆ ਦਾ ਸਿਰ ਝੁਕੇਗਾ ਤੁਹਾਡੇ ਅੱਗੇ ਸੱਚੇ ਬਣ ਕੇ ਤਾਂ ਦੇਖੋ ਕਿਉਂ ਤੁਸੀਂ ਹਰਾਮੀ ਬਣ ਚੁੱਕੇ ਹੋ ਕਿਉਂ ਤੁਸੀਂ ਬੇਸ਼ੁਕਰੀਏ ਬਣ ਚੁੱਕੇ ਹੋ ਕਿਉਂ ਤੁਸੀਂ ਬੇਹਿਆ ਬਣ ਚੁੱਕੇ ਹੋ ਕਿਉਂ ਤੁਸੀਂ ਬੇਸ਼ਰਮ ਬਣ ਚੁੱਕੇ ਹੋ ਹੁਣ ਗੁਰੂ ਦੀਏ ਸੰਗ ਤੇ ਤੁਹਾਨੂੰ ਪੂਰਾ ਇਤਿਹਾਸ ਦਿਖਾਉਨੇ ਆ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦੇ ਪਵਿੱਤਰ ਨਿਸ਼ਾਨ ਸਾਹਿਬ ਦਾ ਤੇ ਪਵਿੱਤਰ ਖੰਡੇ ਦਾ ਆਓ ਦੇਖੀਏ ਹੁਣ ਤੁਹਾਡੇ ਸਾਹਮਣੇ ਸਬੂਤ ਦਿਖਾਉਨੇ ਆ ਤੁਸੀਂ ਇੱਕ ਪਾਸੇ ਦੇਖੋ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦਾ ਖੰਡਾ ਜਿਹੜਾ ਨੰਦਪੁਰ ਸਾਹਿਬ ਦਿਖਾਇਆ ਜਾਂਦਾ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਨੇ ਜਿਹੜਾ ਸਿੰਘ ਦੇ ਹੱਥ ਚ ਫੜਿਆ ਹੋਇਆ ਇਹ ਧੰਨ ਧੰਨ ਸ੍ਰੀ ਗੁਰੂ 10ਵੇਂ ਪਾਸ਼ਾ ਜੀ ਦਾ ਖੰਡਾ ਇਸ ਖੰਡੇ ਦੇ ਨਾਲ ਸ੍ਰੀ ਗੁਰੂ 10ਵੇਂ ਪਾਸ਼ਾ ਜੀ ਨੇ ਖਾਲਸਾ ਪੰਥ ਸਾਜਿਆ ਸੀ ਹੁਣ ਦੂਜੇ ਪਾਸੇ ਜਿਹਦੇ ਤੇ ਕਰਾਸ ਮਾਰਿਆ ਜਾਂਦਾ ਇਹ ਸਾਡੇ 10ਾਂ ਗੁਰੂਆਂ ਚੋਂ ਕਿਸੇ ਵੀ ਗੁਰੂ ਦਾ ਖੰਡਾ ਹੈ ਨਹੀਂ ਕਿਉਂਕਿ ਬ੍ਰਿਟਿਸ਼ ਹਕੂਮਤ ਦਾ ਇਹ ਲੋਗੋ ਆ ਪਟਿਆਲੇ ਵਾਲੇ ਰਾਜਿਆਂ ਨੂੰ ਦਿੱਤਾ ਗਿਆ ਸੀ ਉਹਨਾਂ ਨੇ ਆਪਣੇ ਝੰਡਿਆਂ ਤੇ ਪਟਿਆਲੇ ਵਾਲੇ ਰਾਜਿਆਂ ਨੇ ਲਾਇਆ ਸੀ ਅੱਜ ਉਹ ਪਟਿਆਲੇ ਵਾਲੇ ਰਾਜੇ ਕੰਜਰਾਂ ਦਾ ਲੋਗੋ ਗੁਰਦੁਆਰਿਆਂ 'ਚ ਝੰਡਿਆਂ ਤੇ ਲਾਇਆ ਜਾਂਦਾ ਇਸ ਨੂੰ ਖੰਡਾ ਦੱਸਦੇ ਨੇ ਗੁਰਦੁਆਰੇ ਦੀਆਂ ਕਮੇਟੀਆਂ ਇਹ 1930 ਤੋਂ ਬਾਅਦ ਦੇ ਵਿੱਚ ਇੱਕ ਕ੍ਰਹਿਤ ਸਰੂਪ ਕੀਤੀ ਗਈ ਸੀ ਸਰਕਾਰ ਵੱਲੋਂ ਕਿਉਂਕਿ ਸਰਕਾਰਾਂ ਚਾਹੁੰਦੀਆਂ ਸੀ ਕਿ ਸ੍ਰੀ ਗੁਰੂ ਦਸਵੇਂ ਪਾਸ਼ਾ ਦਾ ਨਿਸ਼ਾਨ ਸਾਹਿਬ ਗੁਰਦਾਰਿਆਂ ਤੇ ਨਾ ਚੜਿਆ ਰਹੇ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਤੁਸੀਂ ਦੇਖੋ ਗੁਰੂ ਦੀਏ ਸੰਗ ਤੇ ਸਾਨੂੰ ਦਰਸ਼ਨ ਕਰਾ ਰਹੇ ਹਾਂ ਕਿ 1930 ਤੋਂ ਪਹਿਲਾਂ ਆ ਵੀਡੀਓ ਦਾ ਕਲਿੱਪ ਵੀ ਦੇਖ ਲਓ ਤੇ ਫੋਟੋਆਂ ਵੀ ਦੇਖ ਲਓ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦਾ ਨਿਸ਼ਾਨ ਸਾਹਿਬ ਚੜਿਆ ਹੁੰਦਾ ਸੀ ਜਿਹਦੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਟਾਰ ਨੀਲੇ ਰੰਗ ਦਾ ਹੁੰਦਾ ਸੀ ਫਿਰ ਚਿੱਟਾ ਕਰ ਦਿੱਤਾ ਚਿੱਟੇ ਤੋਂ ਬਾਅਦ ਫਿਰ ਪੀਲਾ ਕਰ ਦਿੱਤਾ ਹਟਾ ਦਿੱਤਾ ਅੱਜ ਪੰਜਾਬ ਦੇ ਨੌਜਵਾਨੋਂ ਦੇਸਾਂ ਪਰਦੇਸਾਂ ਦੇ ਵਿੱਚ বাসਦੇ ਹੋ ਬਹੁਤ ਹੀ ਪੜੇ ਲਿਖੀ ਹੋ ਤੁਸੀਂ ਕਲਰਾਂ ਦਾ ਇਤਿਹਾਸ ਵੀ ਪੜ ਲਵੋ ਕਿ 16ਵੀਂ ਸਦੀ ਦੇ ਵਿੱਚ ਕਿਹੜੇ ਕਿਹੜੇ ਰੰਗ ਹੁੰਦੇ ਸੀ ਕੀ ਕਲਰ ਕੱਪੜੇ ਆਗੇ ਸੀ ਉਹ ਸਦੀ ਦੇ ਵਿੱਚ ਕਿਹੜੇ ਕਿਹੜੇ ਰੰਗ ਹੁੰਦੇ ਸੀ ਪਰ ਜੇ ਤੁਸੀਂ ਰੰਗ ਦੇਖਦੇ ਹੋ ਤਾਂ ਰੰਗ ਉਹ ਸਮਿਆਂ ਦੇ ਵਿੱਚ ਸਭ ਤੋਂ ਪਹਿਲਾਂ ਚਿੱਟਾ ਰੰਗ ਸੀ ਤੇ ਨੀਲਾ ਰੰਗ ਆਇਆ ਕਾਲਾ ਰੰਗ ਆਇਆ ਇਹੀ ਕਲਰ ਹੁੰਦੇ ਸੀ 16ਵੀਂ ਸਦੀ ਤੱਕ ਉਸ ਤੋਂ ਬਾਅਦ ਬਾਕੀ ਰੰਗ ਆਏ ਨਹੀਂ ਇਹ ਰੰਗ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ ਸਾਡੇ ਨਿਸ਼ਾਨ ਵੀ ਬ੍ਰਿਟਿਸ਼ ਹਕੂਮਤ ਨੇ ਬਦਲੇ ਅੱਜ ਉਹ ਇਨਸਾਨ ਸਭ ਠੀਕ ਨਹੀਂ ਕੀਤੇ ਜਾਂਦੇ ਗੁਰੂਆਂ ਦੇ ਇਨਸਾਨ ਸਭ ਨਹੀਂ ਚੜਾਏ ਜਾਂਦੇ ਕਿਹੜਾ ਜੋਗਾ ਹੁਣ ਨੌਜਵਾਨੋ ਤੁਸੀਂ ਇਹ ਸੇਵਾ ਕਰ ਸਕਦੇ ਹੋ ਤੁਹਾਡੇ ਚ ਪਾਵਰ ਆ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਕੋਲੇ ਪਹੁੰਚਦੀ ਕਰਕੇ ਗੁਰਦੁਆਰਿਆਂ ਦੀਆਂ ਕਮੇਟੀਆਂ ਨੂੰ ਕਹਿ ਕੇ ਕਹੋ ਕਿ ਭਾਈ 1930 ਤੋਂ ਪਹਿਲਾਂ ਸ੍ਰੀ ਗੁਰੂ ਦਸਵੇਂ ਪਾਸ਼ਾ ਦਾ ਨਾਨਕ ਸਾਹਿਬ ਕਾਲ ਤਖਸਾਲ ਸਾਹਿਬ ਤੇ ਚੜ੍ਹਿਆ ਹੁੰਦਾ ਸੀ ਤੁਸੀਂ ਸਬੂਤ ਦੇਖ ਲਓ ਸੋਨੇ ਵਿੱਚ ਵੀ ਤਸਵੀਰ ਬਣੀ ਹੋਈ ਆ ਉਹ ਵੀ ਦਿਖਾ ਰਹੇ ਆ ਤੇ ਉਹ ਸਮੇਂ ਦੀਆਂ ਵੀਡੀਓ ਵੀ ਦੇਖ ਲਓ ਸੋਸ਼ਲ ਮੀਡੀਆ ਤੇ ਆਮ ਪਈਆਂ ਨੇ ਜਦੋਂ ਉੱਤੇ ਤੁਸੀਂ ਦੇਖੋਗੇ ਉੱਤੇ ਕਿਰਪਾਨ ਵਿਚਾਲੇ ਢਾਲ ਥੱਲੇ ਕਿਟਾਰ ਸਾਨੂੰ ਦਿਖ ਰਹੀ ਆ ਇਹੀ ਸਾਡਾ ਨਿਸ਼ਾਨ ਸਾਹਿਬ ਸੀ ਸ੍ਰੀ ਗੁਰੂ ਦਸਵੇਂ ਪਾਸ਼ਾ ਜੀ ਦਾ ਵਕਸਿਆ ਹੋਇਆ ਇਹੀ ਨਿਸ਼ਾਨ ਸਾਹਿਬ ਗੁਰਦਾਰਿਆਂ 'ਚ ਚੜਨਾ ਚਾਹੀਦਾ ਜਿਹੜਾ ਖੰਡਾ ਉਹ ਅਨੰਦਪੁਰ ਸਾਹਿਬ ਦਿਖਾਇਆ ਜਾਂਦਾ ਸਾਨੂੰ ਵੀ ਦਰਸ਼ਨ ਕਰਾਏ ਨੇ ਇਹ ਸਾਡਾ ਖੰਡਾ ਪਰ ਜਿਹੜਾ ਅੱਜ ਛੰਡਿਆਂ ਤੇ ਲੋਗੋਂ ਲਾਇਆ ਹੋਇਆ ਇਹ ਪਟਿਆਲੇ ਵਾਲੇ ਰਾਜਿਆਂ ਦਾ ਲੋਗੋ ਆ ਬ੍ਰਿਟਿਸ਼ ਹਕੂਮਤ ਦਾ ਇਹ ਸਾਨੂੰ ਹਟਾਣਾ ਚਾਹੀਦਾ ਗੁਰਦੁਆਰਿਆਂ ਚੋ ਕੋ ਸਭ ਤੋਂ ਵੱਡੀ ਘੋਰ ਬੇਅਦਬੀ ਆ ਇਹ ਬੇਅਦਬੀ ਪੰਜਾਬ ਦੇ ਨੌਜਵਾਨੋ ਤਾਦੀ ਰੁਕੂਗੀ ਜੇ ਤੁਸੀਂ ਰੋਕਣੀ ਚਾਹੋਗੇ ਇਹ ਸੇਵਾ ਜ਼ਰੂਰ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ